ਆਏ ਦਿਨ ਪੰਜਾਬ ਅੰਦਰ ਲੁੱਟ ਖੋਹ ਅਤੇ ਕਤਲ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਥਾਣਾਨਿਹਾਲਸਿੰਘਵਾਲਾ ਦੇ ਪਿੰਡ ਰਣਸੀਂਹ ਕਲਾਂ ਨਜ਼ਦੀਕ ਬਣੇ ਇੱਕ ਮੱਛੀ ਫਾਰਮ ਦੇ ਚੌਕੀਦਾਰ ਦਾ ਅਣਪਛਾਤੇ ਹਮਲਾਵਰਾਂ ਵੱਲੋਂ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰਾਂ ਦਾ ਵਾਰ ਕਰਕੇ ਕਤਲ ਕਰਨ ਦੀ ਖਬਰ ਨੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਾ ਦਿੱਤਾ ਹੈ। ਫਾਰਮ ਦੇ ਮਾਲਕ ਡਾਕਟਰ ਰੁਪਿੰਦਰ ਸਿੰਘ ਪੁੱਚਾ ਮੁਤਾਬਕ ਅੱਜ ਸਵੇਰੇ ਜਦੋਂ ਉਹ ਚੌਕੀਦਾਰ ਬਲੌਰ ਸਿੰਘ ਦੀ ਚਾਹ ਲੈ ਕੇ ਫਾਰਮ ਵਿਖੇ ਪਹੁੰਚੇ ਤਾਂ ਬਲੌਰ ਸਿੰਘ ਦੀ ਖੂਨ ਦੇ ਨਾਲ ਲੱਥਪੱਥ ਲਾਸ਼ ਵੇਖੀ ਅਤੇ ਤੁਰੰਤ ਥਾਣਾਨਿਹਾਲਸਿੰਘਵਾਲਾ ਪੁਲਿਸ ਨੂੰ ਸੂਚਿਤ ਕੀਤਾ। ਘਟਨਾ ਦੀ ਸੂਚਨਾ ਮਿਲਦਿਆਂ ਹੀ SHO Amarjit Singh police party ਸਮੇਤ ਮੌਕੇ ਤੇ ਪਹੁੰਚੇ ਅਤੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਕੇ ਜਾਂਚ ਸ਼ੁਰੂ ਕਰ ਦਿੱਤੀ। ਪੇਸ਼ ਹੈ ਕੈਮਰਾ ਪਰਸਨ ਹਰਵਿੰਦਰ ਸਿੰਘ ਧਾਲੀਵਾਲ ਦੇ ਨਾਲ Real Fact News ਲਈ ਬਿਊਰੋ ਰਿਪੋਰਟਰ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਬਹੁਤ ਸਨਸਨੀਖੇਜ ਤੇ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਥਾਣਾਨਿਹਾਲਸਿੰਘਵਾਲਾ ਦੇ ਪਿੰਡ ਧੂਰਕੋਟ ਰਣਸੀਂਹ ਦੇ ਵਿਚਕਾਰ, ਜੇ ਆਪਾਂ ਕਹਿ ਲਈਏ ਇੱਕ ਅਜਿਹੀ ਜਗ੍ਹਾ ਬਣਦੀ ਹੈ ਨੰਗਲ ਧੂਰਕੋਟ ਰਣਸੀਂਹ ਦੇ ਬਿਲਕੁਲ ਵਿਚਕਾਰ ਇੱਕ ਮੱਛੀ ਫਾਰਮ ਦੇ ਉੱਪਰ ਅੱਜ ਸਵੇਰ ਵੇਲੇ ਜਦੋਂ ਫਾਰਮ ਦੇ ਮਾਲਕ ਆ ਕੇ ਦੇਖਦੇ ਹੈ ਕਿ ਇੱਥੋਂ ਦਾ ਜਿਹੜਾ ਚੌਕੀਦਾਰ ਉਹਨਾਂ ਦਾ, ਉਹ ਸਵੇਰ ਵੇਲੇ ਜਿਹੜਾ ਮ੍ਰਿਤਕ ਹਾਲਤ ਦੇ ਵਿੱਚ ਪਾਇਆ ਗਿਆ। ਇੱਕ ਜਿਹੜੀ ਕਤਲ ਦੀ ਸਨਸਨੀਖੇਜ ਘਟਨਾ ਇੱਕ ਵਾਰ ਫੇਰ ਥਾਣਾਨਿਹਾਲਸਿੰਘਵਾਲਾ ਦੇ ਅਧੀਨ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਸ ਮੱਛੀ ਫਾਰਮ ਦਾ ਚੌਕੀਦਾਰ ਹੈ ਜਿਹੜਾ, ਉਸ ਦੇ ਜਿਹੜੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਅਣਪਛਾਤੇ ਜਿਹੜੇ ਕਾਤਲ ਹੈ ਉਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮੌਕੇ ਤੇ ਥਾਣਾਨਿਹਾਲਸਿੰਘਵਾਲਾ ਦੇ SHO ਸਾਹਿਬ ਔਰ ਪੁਲਿਸ ਪਾਰਟੀ ਸਮੇਤ ਜਿਹੜਾ ਮੌਕੇ ਤੇ ਪਹੁੰਚੇ ਹੋਏ ਨੇ ਔਰ ਜਾਂਚ ਹੈ ਜਿਹੜੀ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੇ ਵਾਰਸ ਵੀ ਪਹੁੰਚੇ ਹੋਏ ਨੇ। ਅਗਲੀ ਕਾਰਵਾਈ ਜਿਹੜੀ ਪੁਲਿਸ ਹੈ ਉਹ ਕੀ ਅਮਲ ਦੇ ਵਿੱਚ ਲਿਆਉਂਦੀ ਹੈ, ਇਹ ਜਿਹੜੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਮੱਛੀ ਫਾਰਮ ਦੇ ਉੱਪਰ ਇਕੱਲਾ ਰਾਤ ਨੂੰ ਚੌਕੀਦਾਰ ਇਕੱਲਾ ਸੀਗਾ ਔਰ ਉਸ ਤੋਂ ਬਾਅਦ ਜਦੋਂ ਸਵੇਰ ਵੇਲੇ ਮਾਲਕ ਜਦੋਂ ਇਸ ਫਾਰਮ ਦਾ, ਉਹ ਜਦੋਂ ਫਾਰਮ ਤੇ ਪਹੁੰਚਦਾ ਹੈ ਤਾਂ ਉੱਥੋਂ ਦਾ ਜਿਹੜਾ ਸੀਨ ਦੇਖ ਕੇ ਉਹ ਇੱਕਦਮ ਹੈਰਾਨ ਪਰੇਸ਼ਾਨ ਰਹਿ ਜਾਂਦਾ ਹੈ, ਕਿਉਂਕਿ ਜਿਹੜਾ ਚੌਕੀਦਾਰ ਜਿਹੜਾ ਹੈਗਾ, ਉਸ ਨੂੰ ਜਿਹੜਾ ਸਿਰ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਹੁਣ ਤੱਕ ਦੀ ਅਪਡੇਟ ਹੈ ਜਿਹੜੀ, ਜਿਵੇਂ ਹੀ ਅਗਲੀ ਜਾਣਕਾਰੀ ਕੋਈ ਸਾਹਮਣੇ ਆਉਂਦੀ ਹੈ ਤਾਂ ਜਲਦੀ ਤੁਹਾਨੂੰ ਹੋਰ ਜਾਣਕਾਰੀਆਂ ਦੇ ਨਾਲ ਇਸ ਮੁੱਦੇ ਦੇ ਉੱਪਰ ਜਿਹੜੀ ਅਪਡੇਟ ਦਿੰਦੇ ਰਵਾਂਗੇ। ਪਰ ਫਿਲਹਾਲ ਥਾਣਾਨਿਹਾਲਸਿੰਘਵਾਲਾ ਦੇ ਅਧੀਨ ਇੱਕ ਹੋਰ ਜਿਹੜਾ ਸਨਸਨੀਖੇਜ ਕਤਲ ਦੀ ਘਟਨਾ ਜਿਹੜੀ ਸਾਹਮਣੇ ਆਈ ਹੈ।
ਮੇਰਾ ਨਾਮ ਵਿੱਕੀ ਸਿੰਘ ਹੈ ਬਈ।
ਵਿੱਕੀ ਸਿੰਘ, ਕਿੰਨੇ ਭਰਾ ਹੋ ਤੁਸੀਂ?
ਤਿੰਨ ਭਰਾ ਜੀ।
ਜੋ ਡੈਥ ਹੋਈ ਹੈ, ਕਿਹਨਾਂ ਦੀ ਹੋਈ ਹੈ?
ਫਾਦਰ ਸਾਹਿਬ ਦੀ ਹੋਈ ਹੈ ਜੀ। ਹਾਂਜੀ।
ਕੀ ਕਾਰਨ ਬਣਿਆ ਸਾਰਾ ਸੰਖੇਪ ਦੇ ਵਿੱਚ ਦੱਸੋ।
ਕਾਰਨ ਜੀ ਮੇਰੇ ਹਿਸਾਬ ਨਾਲ ਤਾਂ ਕੋਈ ਨਹੀਂ ਬਣਿਆਗਾ। 8 ਕੁ ਵਜੇ ਦਾ ਟਾਈਮ ਸੀਗਾ ਰਾਤ ਦਾ।
8 ਵਜੇ ਦਾ ਟਾਈਮ ਸੀ। ਹਾਂਜੀ, ਤੇ ਮੈਨੂੰ ਸਵੇਰ 7:30 ਵਜੇ ਫੋਨ ਲਾਇਆ ਇਹਨਾਂ ਨੇ ਤੇ ਇਹ ਕਹਿੰਦੇ ਐਂ ਕਰਕੇ ਜੀ ਸੱਟ ਵੱਜ ਗਈ ਬਾਪੂ ਦੇ ਤੇ ਤੂੰ ਕਹਿੰਦਾ ਆ ਜਾਓ, ਅਸੀਂ ਆ ਗਏ ਜੀ। ਹਾਂਜੀ, ਬਸ।
ਫਿਰ ਕੀ ਦੇਖਿਆ?
ਵੇਖਿਆ ਤੇ ਆ ਕੇ ਬਾਪੂ ਦੀ ਡੈਥ ਹੋਈ ਵੀ ਸੀਗੀ। ਬਸ ਤੇ ਮੈਂ ਚਾਚੇ ਨੂੰ ਫੋਨ ਲਾਤਾ, ਚਾਚੇ ਹੁਣੀ ਆ ਗਏ। ਹਾਂਜੀ।
ਪੁਲਿਸ ਪ੍ਰਸ਼ਾਸਨ ਕਦੋਂ ਆਇਆ?
ਇਹ ਜੀ 9 ਵਜੇ ਆਏ ਮੇਰੇ ਹਿਸਾਬ ਨਾਲ। ਹਾਂਜੀ।
ਜੇ ਤੁਸੀਂ ਉਹਨਾਂ ਦੀ ਤਸਵੀਰ ਦੇਖੀ, ਕਿਉਂਕਿ ਅਜੇ ਮੀਡੀਆ ਨੂੰ ਵੀ, ਲੋਕਾਂ ਨੂੰ ਅਜੇ ਜਿਹੜੀ ਡੈੱਡ ਬੋਡੀ ਨਹੀਂ ਦਿਖਾਈ ਜਾ ਰਹੀ, ਕਿਸ ਤਰ੍ਹਾਂ ਦੇ ਨਿਸ਼ਾਨ ਉਹਦੇ ਉੱਪਰ?
ਨਿਸ਼ਾਨ ਜੀ ਉਹਨਾਂ ਦੇ ਪਿੱਛੇ ਗਿੱਚੀ ਸੱਟ ਵੱਜੀ ਹੋਈ ਆ।
ਕਿਸ ਚੀਜ਼ ਨਾਲ ਜਿਹੜਾ ਵਾਰ ਕੀਤਾ ਗਿਆ?
ਇਹ ਐ ਇੰਨਾ ਨਹੀਂ ਪਤਾ ਜੀ ਕਿਸ ਵਾਰ ਨਾ ਕੀਤਾ, ਮੈਂ ਦੇਖਿਆ ਨਹੀਂ, ਹੱਥ ਲਾਉਣ ਨਹੀਂ ਦਿੱਤਾ ਗਾ।
ਤੁਹਾਡੇ ਫਾਦਰ ਸਾਹਿਬ ਦੀ ਉਮਰ ਕਿੰਨੀ ਕੁ ਸੀ?
55 ਕੁ ਸਾਲ ਦੀ ਸੀ।
ਇਹਨਾਂ ਨਿੱਜੀ ਰੰਜਿਸ਼ ਹੈ ਤੁਹਾਡੀ?
ਹਾਂਜੀ।
ਹਾਂਜੀ?
ਹਾਂਜੀ।
ਨਿੱਜੀ ਰੰਜਿਸ਼ ਤਾਂ ਨਹੀਂ ਕਿਸੇ ਨਾਲ?
ਨਹੀਂ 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 ਨਹੀਂ, ਕਿਸੇ ਨਾਲ ਨਹੀਂ ਲਾਗ ਡਾਟ।
ਕੀ ਮੰਗ ਕਰਦੇ?
ਮੰਗ ਜੀ ਬਸ ਹੁਣ ਹਾਂ ਇਨਸਾਫ ਮਿਲਣਾ ਚਾਹੀਦਾ।
ਇੱਕ ਇਹਦੇ ਨਾਂ ਪਊਗਾ ਜੀ, ਸਹੀ ਹੈ ਨੀ? ਇਹਦੇ ਨਾਂ ਪਊਗਾ ਜੀ ਅੰਕਲ ਦੇ ਪੁੱਤ ਦੇ।
ਪੁੱਛਿਆ ਕੌਣ?
ਇਹ ਮਾਲਕ ਆ ਜਿਹੜਾ।
ਮਾਲਕ ਹੈ ਜੀ ਕਿਹੜਾ।
ਕਿਉਂ, ਉਹਨਾਂ ਦਾ ਨਾਮ ਕਿਵੇਂ ਪਊ?
ਕਿਉਂ, ਸਭ ਕੁਝ ਹੀ ਉਹਨਾਂ ਦਾ।
ਜੀ, ਕਿਵੇਂ ਪਊਗਾ, ਦੱਸੋ ਤੁਸੀਂ ਮਾੜਾ ਜਿਹਾ।
ਬਾਅਦ ਤੈਨੂੰ ਆਪ ਨੂੰ ਵੀ ਪਤਾ, ਤੂੰ ਵੀ ਡੇਲੀ ਦਾ ਗੁਰਗਾ ਇੱਕ ਦਿਨ ਤਾਂ ਹੈ ਨਹੀਂਗਾ।
ਜ਼ਿੰਮੇਵਾਰ ਇਹ ਆ ਕਹਿੰਦਾ ਭਾਈ।
ਆਏ ਤੂੰ ਯਾਰ।
ਠੀਕ।
ਸਹੀ ਹੈ ਨਾ?
ਤੇ ਕੈਮਰੇ ਲੱਗੇ ਹੋਏ ਆ ਜੀ?
ਨਹੀਂ ਜੀ, ਕੈਮਰਾ ਕੋਈ ਨਹੀਂ ਲੱਗਿਆ।
ਸੁਖਦੇਵ ਭਾਈ, ਇਸ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ, ਤੁਹਾਡਾ ਧੰਨਵਾਦ ਜਿਹੜਾ ਪਹੁੰਚੇ ਆ ਇੱਥੇ ਗਰੀਬ ਦੀ ਸਾਰ ਲੈਣ ਲਈ। ਪਹਿਲੀ ਗੱਲ ਤਾਂ ਵੀ ਜਦੋਂ 8 ਵਜੇ ਵਿੱਕੀ ਨੂੰ ਫੋਨ ਆਇਆ ਸਵੇਰੇ 7:30 ਵਜੇ ਵੀ ਤੁਹਾਡੇ ਡੈਡੀ ਦੇ ਸੱਟਾਂ ਵੱਜ ਗਈਆਂ, ਤੇ ਇਹ ਵਿਚਾਰੇ ਇੱਥੇ ਪਹੁੰਚੇ, ਹਾਲਾਤ ਵੇਖੇ ਤੇ ਉਹਨਾਂ ਦੀ ਜਿਹੜੇ ਡੈਡੀ ਦੀ ਮੌਤ ਹੋ ਚੁੱਕੀ ਸੀ। ਉਦੋਂ ਬਾਅਦ ਸਾਰਾ ਪਰਿਵਾਰਕ ਪਹੁੰਚਿਆ, ਚਾਚੇ ਤਾਏ ਸਾਰੇ ਪਿੰਡ ਵਾਸੀ ਪਹੁੰਚੇ। ਉਸ ਤੋਂ ਬਾਅਦ ਪ੍ਰਸ਼ਾਸਨ ਪਹੁੰਚਿਆ, ਸਾਡੀ ਗੱਲਬਾਤ ਹੋਈ ਆ। ਅਸੀਂ ਤਾਂ ਇਹ ਗੱਲ ਕਹਿੰਦੇ ਬਾਈ ਜੀ ਵੀ ਕੋਈ ਨਿੱਜੀ ਕਿਸੇ ਨਾਲ ਰੌਲਾ ਨਹੀਂ ਸੀ। ਜੋ ਡਾਕਟਰ ਰੁਪਿੰਦਰ ਸਿੰਘ ਭੁੱਚਾ, ਇਹਨਾਂ ਦੇ ਵੀ ਇਹ ਬਹੁਤ ਟਾਈਮ ਦਾ, ਕੋਈ ਅੱਜ ਦਾ ਨਹੀਂਗਾ, ਆਪਾਂ ਕਹੀਏ ਕੱਲ ਦਾ ਨਹੀਂਗਾ, ਕੋਈ ਮਹੀਨੇ ਦਾ ਨਹੀਂਗਾ, ਕੋਈ ਸਾਲ ਦਾ ਨਹੀਂਗਾ, ਕੋਈ 15 ਤੋਂ 18 ਸਾਲ ਦੇ ਤਕਰੀਬਨ ਇਹਨਾਂ ਦੇ ਨਾਲ ਹੀ ਆ ਲੱਗਿਆ ਵਾ, ਮਦਦ ਕਰਦੇ ਆ। ਚਲੋ ਜੋ ਵੀ ਆ, ਭਰਪੇ ਤੌਰ ਤੇ ਪੂਰਾ ਵਧੀਆ ਪਿਆਰ ਸੀ ਇਹਨਾਂ ਦਾ ਆਪਸ ਵਿੱਚ, ਤੇ ਅਚਾਨਕ ਹੀ ਮੌਤ ਹੋ ਜਾਣੀ, ਐਡਾ ਕੰਮ ਹੋ ਜਾਣਾ, ਉਹਦਾ ਵਿੱਚ ਸਾਨੂੰ ਬਈ ਥੋੜਾ ਸ਼ੱਕ ਦੇ ਘੇਰੇ ਚ ਆ। ਸਾਡੇ ਲਈ ਵੀ ਇਸ ਮਸਲਾ ਬਹੁਤ ਗੰਭੀਰ ਬਣਿਆ ਪਿਆ ਵੀ ਭੋਰਾ ਭੋਰਾ ਜਵਾਕ ਆ, ਤਿੰਨੇ ਵਿਆਹੁਣ ਵਾਲੇ ਆ, ਦੋ ਭੈਣਾਂ ਏ, ਉਹ ਵਿਆਹੀਆਂ ਵੀਆਂ। ਵੀ ਰੌਲਾ ਵੀ ਗਰੀਬ ਬੰਦੇ ਦਾ 1% ਦਾ ਵੀ ਕਿਸੇ ਨਾਲ ਰੌਲਾ ਨਹੀਂ ਸੀਗਾ। ਵੀ ਅਸੀਂ ਤਾਂ ਕਹਿੰਦੇ ਆ ਵੀ ਜਾਂਚ ਹੋਵੇ ਪੂਰੀ, ਸੀਬੀਆਈ ਹੋਵੇ ਚਾਹੇ ਕੁਛ ਹੋਵੇ, ਪਰ ਗਰੀਬ ਬੰਦੇ ਨੂੰ ਇਨਸਾਫ ਮਿਲ ਜੇ। ਅਸੀਂ ਵੀ ਕਹੀਏ ਵੀ ਹਾਂ ਯਾਰ, ਬੰਦੇ ਦਾ ਫਲਾਣੇ ਦੇ ਕੰਮ 18 ਸਾਲ ਕੀਤਾ ਤੇ ਉਹ ਬੰਦਾ ਇਹਦੇ ਨਾਲ ਪੂਰਾ ਇਨਸਾਫ ਮਿਲਿਆ। ਆਪਾਂ ਇਹ ਨਾ ਕਹੀਏ ਵੀ ਅੱਜ ਫਲਾਣੇ ਦਾ ਨਾਂ ਲੈ ਦਈਏ ਜਾਂ ਆਪਾਂ ਧਿਉਂਕੇ ਦਾ ਨਾਂ ਲੈ ਦਈਏ, ਉਹਦੇ ਨਾਂ ਲੈਣ ਦੇ ਵਿੱਚ ਆਪਾਂ ਦੋਸ਼ੀ ਵੱਡੇ ਹੋਵਾਂਗੇ ਜੇ ਕੱਲ ਨੂੰ ਕੋਈ ਕਾਰਵਾਈ ਦੇ ਵਿੱਚ ਗੱਲ ਨਿਕਲਦੀ ਆ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ, ਦੋਨੇ ਭਰਾ ਖੜੇ ਆ, ਇਹਨਾਂ ਦਾ ਮਾਂ ਪਿਓ, ਜੋ ਪਿਓ ਨਹੀਂ ਰਿਹਾ, ਉਹਨੂੰ ਇਨਸਾਫ ਮਿਲਿਆ ਜਾਵੇ। ਬਾਕੀ ਸਾਡੇ ਇਧਰ ਨੂੰ ਰਸਤੇ ਜਾਂਦੇ ਆ, ਮੂਹਰੇ ਕੈਮਰੇ ਵੀ ਆਉਂਦੇ ਆ ਡੇਅਰੀ ਦੇ ਸਾਹਮਣੇ, ਉਹਨਾਂ ਦੇ ਕੈਮਰੇ ਚੈੱਕ ਕਰੇ ਜਾਣ, ਜਾਂ ਇਧਰੋਂ ਨੰਗਲ ਵਾਲੇ ਰਾਹ ਤੇ ਵੀ ਕੈਮਰੇ ਆ, ਧੂੜਕੋਟ ਤੇ ਵੀ ਕੈਮਰੇ ਆ, ਵੀ ਪੂਰੀ ਤਰ੍ਹਾਂ ਨਿਰਪੱਖ ਜਾਂਚ ਹੋਵੇ, ਕਿਸੇ ਦਾ ਕੋਈ ਦੋਸ਼ ਨਾ ਹੋਵੇ ਜਾਂ ਮੈਂ ਕਹਦੇ ਮੇਰਾ ਨਾਂ ਲੈਤਾ ਜਾਂ ਤੇਰਾ ਨਾਂ ਲੈਤਾ, ਇਸ ਤਰ੍ਹਾਂ ਨਾ ਹੋਵੇ ਵੀ ਜੋ ਵੀ ਆ, ਕਿਉਂ ਚੋਰੀ 1 ਰੁਪਈਏ ਦੀ ਨਹੀਂ ਹੋਈ। ਜਿਸ ਹਿਸਾਬ ਨਾਲ ਅਸੀਂ ਵੇਖਿਆ ਜੀ, ਸਿਲੰਡਰ ਪਿਆ, ਹਥੌੜਾ ਉਵੇਂ ਪਿਆ, ਡਰਮ ਪਿਆ, ਸਟਾਰਟਰ ਲੱਗਿਆ ਵਾ ਤੇ ਕਤਲ ਹੀ ਹੋਇਆ ਜੀ ਇੱਕ ਹਿਸਾਬ ਦਾ ਸਾਨੂੰ। ਜਿੱਥੋਂ ਜਾਂ ਤਾਂ ਕੋਈ ਚੀਜ਼ ਚੱਕੀ ਗਈ ਹੋਵੇ ਫਿਰ ਤਾਂ ਅਸੀਂ ਵੀ ਕਹੀਏ ਬਾਈ ਜੀ ਚੋਰੀ ਹੋਈ ਆ। ਉਹ ਚੋਰੀ ਵੀ ਨਹੀਂ ਕਹਿ ਸਕਦੇ ਜੀ, ਹੁਣ ਸ਼ੱਕ ਦੇ ਘੇਰੇ 'ਚ ਵੀ ਕਹਿ ਸਕਦੇ ਚੋਰ ਆਏ, ਜਾਂ ਤਾਂ ਬੰਦਾ ਮਰ ਗਿਆ ਉਹਨਾਂ ਤੋਂ ਤੇ ਡਰ ਕੇ ਭੱਜ ਗਏ ਤੇ ਜਾਂ ਜੀ ਕਤਲ ਕੀਤਾ। ਇਹਦੇ ਵਿੱਚ ਸ਼ੱਕ ਦੇ ਘੇਰੇ 'ਚ ਆ ਜੀ ਅਸੀਂ। ਹਾਂਜੀ।
ਸਿੰਗਲ ਪੋਚਾ ਦਾ ਤੁਸੀਂ ਜ਼ਿਕਰ ਕੀਤਾ, 18 ਸਾਲ ਤੋਂ ਕੰਮ ਕਰ ਰਹੇ ਸੀ ਅੰਕਲ ਤੇ ਉਹਨਾਂ ਨੇ ਆ ਕੇ ਸਾਰ ਲਈ ਇਹਨਾਂ ਦੀ?
ਹਾਂਜੀ, ਉਹਨਾਂ ਨੇ ਡਾਕਟਰ ਸਾਹਿਬ ਨੇ ਮੇਰੇ ਹਿਸਾਬ ਨਾਲ ਫੋਨ ਲਾਇਆ ਜੀ ਵਿੱਕੀ ਨੂੰ ਤੇ 7:30 ਵਜੇ ਫਿਰ ਇਕੱਠੇ ਹੋਏ ਵਿੱਕੀ ਹੁਣੀ ਆਏ ਆ ਇੱਥੇ ਤੇ ਇਹਨਾਂ ਦੇ ਨਾਲ ਫਿਰ ਚਾਚੇ ਤਾਇਆ ਜੀ, ਬਾਈ ਰੇਸ਼ਮ ਠੇਕੇਦਾਰ, ਬਾਈ ਘੋਗੀ, ਬਾਈ ਗੇਜੀ ਨੂੰ ਫੋਨ ਲਾਇਆ, ਸਾਰੇ ਪਰਿਵਾਰਕ ਮੈਂਬਰ ਪਹੁੰਚੇ। ਹੌਲੀ ਹੌਲੀ ਪਿੰਡ 'ਚ ਪਤਾ ਲੱਗਿਆ, ਫਿਰ ਅਸੀਂ ਵੀ ਆਏ ਬਾਈ ਜੀ, ਇਸ ਤਰ੍ਹਾਂ।
ਹਾਂਜੀ, ਮੇਰਾ ਫਾਰਮ ਹੈ ਇਹ।
ਰਾਤ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਜੀ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਔਰ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਐਲੀਗੇਸ਼ਨ ਲੱਗ ਰਹੇ ਨੇ ਕਿ ਤੁਸੀਂ ਜ਼ਿੰਮੇਵਾਰ ਹੋ ਇਸ ਦਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ ਜੀ, ਮੈਂ ਤਾਂ ਪਹਿਲਾਂ ਮੇਰਾ ਭਰਾ, ਇਹ ਛੋਟਾ ਭਰਾ ਸੀ ਮੇਰਾ ਤਾਂ ਇਹ। ਮੇਰੇ ਨਾਲ 16 17 ਸਾਲ ਦਾ ਰਹਿ ਰਿਹਾ ਮੇਰੇ ਨਾਲ, ਸਾਰਾ ਪਰਿਵਾਰ ਹੈ ਜੀ, ਪਰਿਵਾਰਕ ਲਿੰਕ ਹੈ ਸਾਡੇ ਨਾਲ ਲੋਕਾਂ ਨਾਲ। ਰਾਤ ਮੈਂ ਰੋਟੀ ਦੇ ਕੇ ਗਿਆ ਦੀ ਬੰਦੇ ਦੀ, ਸੁਬਾਹ ਚਾਹ ਲੈ ਕੇ ਆਇਆ ਮੈਂ। ਠੀਕ ਹੈ, ਸਾਡੇ ਤਾਂ ਕੋਈ ਹੈ ਹੀ ਤਾਂ ਗੱਲ ਹੈ ਹੀ ਨਹੀਂ ਉਹਨਾਂ ਵੀ ਜਿਹੜੀ ਸਾਡੇ ਨਾਲ ਕੋਈ ਹੋਵੇ ਤੂੰ ਮੈਂ ਮੇਰਾ ਮੈंने ਇਹ ਕਹਦੀ ਵੀ ਸੱਚੀ ਬਾਤ ਸੀ ਮੇਰੀ ਇਹ। ਮੇਰੀ ਮਾਂ ਕੈਨੇਡਾ ਬੈਠਾ, ਮੇਰੀ ਮਾਂ ਤੋਂ ਨਹੀਂ ਸਾਂਭਦੇ ਸੀ ਦੋਨੇ ਜੀ ਇਹ। ਇੰਨਾ ਮਜ਼ਾ ਇਮਾਨਦਾਰ ਸੀ ਬੰਦੇ ਸੀ।
ਔਰ ਜਦੋਂ ਤੁਸੀਂ ਰੋਟੀ ਦੇ ਕੇ ਗਏ ਜੀ, ਕਿੰਨੇ ਸਮੇਂ ਦੀ ਘਟਨਾ ਜੀ ਸ਼ਾਮ ਨੂੰ?
ਉਹ ਇਹ ਲਗਭਗ ਮੈਂ 7:30 ਗਿਆ ਹੂੰ ਰੋਟੀ ਦੇ ਕੇ ਸ਼ਾਮ ਨੂੰ ਤਾਂ ਜੀ। ਤੇ ਉਦੋਂ ਸਭ ਠੀਕ ਠਾਕ ਸੀਗਾ। 9 ਵਜੇ ਅਸੀਂ ਪੋਲਟਰੀ ਫਾਰਮ ਬੰਦ ਕਰਦੇ ਹਾਂ, ਬੰਦ ਉਹ ਬਾਹਰ ਖੁੱਲਾ ਪਿਆ ਫਿਲਹਾਲ। ਮੈਂ ਸੁਬਾਹ ਕੇ ਦੇਖਿਆ ਤੇ ਮੈਂ ਬਾਹਰ ਖੁੱਲਾ ਪਿਆ। ਪਹਿਲਾਂ ਮੈਂ ਉੱਧਰ ਜਾਂਦਾ ਗਿਆ ਤੇ ਮੈਂ ਇੱਧਰ ਆ ਕੇ ਦੇਖਿਆ ਤੇ ਇਹਦੀ ਡੈਥ ਹੋਈ ਪਈ ਸੀਗੀ। ਮੈਂ ਫਟਾਫਟ ਇਹਦੇ ਮੁੰਡੇ ਨੂੰ ਫੋਨ ਕੀਤਾ, ਮੈਂ ਫਟਾਫਟ ਇੱਥੇ ਪਹੁੰਚ ਮੇਰੇ ਕੋਲ। ਤੇ ਫੇਰ ਸਾਨੂੰ ਪਤਾ ਲੱਗਿਆ। ਸਾਨੂੰ ਹੁਣ ਸਾਨੂੰ ਤਾਂ ਆਪ ਪਰੇਸ਼ਾਨੀ ਨਹੀਂ ਜ਼ਿਆਦੇ ਹੈ ਇਸ ਮੇਰਾ ਭਰਾ ਹੀ ਮਾਰਤਾ ਲੋਕਾਂ ਨੇ।
ਤੁਹਾਡੇ ਫਾਰਮ ਦਾ ਕੋਈ ਸਮਾਨ ਚੋਰੀ ਹੋਇਆ ਜੀ?
ਕੋਈ ਸਮਾਨ ਚੋਰੀ ਸਾਡਾ ਹੀ ਹੋਇਆ ਹੈਗਾ।
ਤੁਸੀਂ ਕੀ ਲੱਗਦਾ ਕਿ ਉਹਦਾ ਨਿੱਜੀ ਰੰਜਿਸ਼ ਸੀ ਜਾਂ ਮਤਲਬ?
ਨਹੀਂ ਜੀ, ਕੋਈ ਨਿੱਜੀ ਰਾਤ ਇਹ ਕਿਸੇ ਦਾ, ਇਹ ਤਾਂ ਬੰਦਾ ਹੀ ਭਲਾ ਮਾਨਸ ਸੀਗਾ ਇਹ ਨਿੱਜੀ ਰਸਤੇ ਨਾਲ। ਹਾਂ ਹਾਂ।
ਔਰ ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਡੇ ਫਾਰਮ ਖੋਲੇ ਨੂੰ?
ਲਗਭਗ ਨੂੰ ਸਾਲ ਦੇ ਕਰੀਬ ਹੋਣ ਵਾਲੇ ਨੇ।
ਔਰ ਜੇ ਰਸਤੇ ਦੀ ਗੱਲ ਕਰੀਏ, ਬੜਾ ਸੁੰਦਰ ਰਸਤਾ, ਤਾਂ ਸੀਸੀਟੀਵੀ ਕਿਉਂ ਨਹੀਂ ਲਗਵਾਈ?
ਹਾਏ ਪਹਿਲਾਂ ਸਾਡਾ ਕੰਮ ਚੱਲ ਰਿਹਾ ਸੀ ਤਾਂ ਲਾਈਟ ਫਿਟਿੰਗ ਵੀ ਨਹੀਂ ਹੋਈ ਸਾਡੇ ਹਜੇ ਤਾਂ। ਇਹ ਕੰਮ ਚੱਲੀ ਜਾਂਦਾ ਸੀਗਾ ਤਾਂ ਆਹ ਮਸਲੇ ਫਾਸ ਲਾ ਕੇ ਗੇਟ ਲੱਗਣੇ ਸੀਗੇ ਅੱਗੇ ਤੇ ਕੱਲ ਹੀ ਅਸੀਂ ਇਹ ਵਿੱਚ ਦੇ ਇਕੱਠੇ ਮੈਂ ਕਿਹਾ ਜੋੜੀਆਂ ਦਾ ਸੀ, ਫਾਰਮ ਚੱਲੀ ਜਾਂਦਾ ਫਾਰਮ ਹਜੇ ਫਿਲਹਾਲ।
ਤੁਹਾਨੂੰ ਕੋਈ ਸ਼ੱਕ ਹੈ ਕਿਸੇ ਤੇ?
ਕੋਈ ਸ਼ੱਕ ਨਹੀਂ ਹੈ। ਹੁਣ ਤਾਂ ਅਸੀਂ ਤਾਂ ਇੱਥੇ ਕਹਿੰਦੇ ਵੱਧ ਤੋਂ ਸਾਡਾ ਇਨਸਾਫ ਦੇ ਕੇ ਸਾਨੂੰ ਇਹਦੀ ਦੇਖੀ ਗੱਲ ਕੀਤੀ ਜਾਵੇ ਵੀ ਕੀ ਗੱਲ ਹੋਈ ਹੈਗੀ। ਇਹ ਹਾਂ ਤਾਂ ਸਹਿਯੋਗ ਦੇਣ ਨੂੰ ਤਿਆਰ ਹਾਂ ਅਸੀਂ ਬੈਠੇ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਤੁਸੀਂ ਬੇਟੇ ਵੱਲੋਂ?
ਮੈਂ ਡਾਕਟਰ ਜਹਾਂ ਇਹਨਾਂ ਦਾ ਬੇਟਾ ਜੀ।
ਤੁਹਾਡੇ ਫਾਦਰ ਸਾਹਿਬ ਤੇ ਵੀ ਐਲੀਗੇਸ਼ਨ ਲਾਏ ਜਾ ਰਹੇ ਆ ਕਿ ਇਹ ਜ਼ਿੰਮੇਵਾਰ ਨੇ, ਕੀ
ਹਾਂਜੀ, ਉਹ ਐਲੀਗੇਸ਼ਨ ਤਾਂ ਚਲੋ ਜੀ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਮੈਨੂੰ ਸਿਰਫ ਇਹ ਆ ਵੀ ਜਿਹੜਾ ਮੈਂ ਉਹਨਾਂ ਨੂੰ, ਚਲੋ ਮੈਂ ਚਾਚਾ ਕਹਿੰਦਾ ਸੀ ਜਾਂ ਦਾਦਾ, ਮੇਰੇ ਦਾਦੇ ਦੇ ਸਮਾਨ ਹੀ ਆ। ਜਿਹੜਾ ਬੰਦੇ ਨਾਲ ਇਹੋ ਜਿਹਾ ਕੁਝ ਹੋ ਗਿਆ, ਪਹਿਲੀ ਗੱਲ ਤਾਂ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਇੱਥੇ ਆਪਣੇ ਸਾਰੇ ਜੋ ਵੀ ਆਪਣੇ ਪੁਲਿਸ ਦੇ ਅਧਿਕਾਰੀ ਵੀ ਖੜੇ, ਇਹਨਾਂ ਨੂੰ ਵੀ ਕਹਿਣਾ ਜੀ ਵੀ ਸਾਨੂੰ ਇਨਸਾਫ ਮਿਲੇ, ਸਾਨੂੰ ਵੀ ਮਿਲੇ ਤੇ ਨਾਲ ਜਿਹੜੇ ਪਰਿਵਾਰ ਆ ਜਿਹੜਾ ਇੱਥੋਂ ਇਹੋ ਜਿਹੀ ਚੀਜ਼ ਤੋਂ ਗੁਜ਼ਰ ਰਿਹਾ, ਉਹਨਾਂ ਨੂੰ ਵੀ ਇਨਸਾਫ ਮਿਲੇ, ਕਿਉਂਕਿ ਇਹਨਾਂ ਦੀ ਕੋਈ ਨਿੱਜੀ ਰੰਜਿਸ਼ ਨਹੀਂ ਸੀ ਔਰ ਇੰਨੇ ਭੋਲੇ ਭਾਲੇ ਬੰਦੇ ਸੀਗੇ ਵੀ ਹਰ ਹਰ ਬੰਦੇ ਨਾਲ ਇਹਨਾਂ ਦੀ ਯਾਰੀ ਸੀ, ਹਰ ਬੰਦੇ ਨੂੰ ਇਹ ਬੁਲਾਉਂਦੇ ਸੀ। ਜੇ ਤਾਂ ਹੋਵੇ ਨਾ ਬੰਦਾ ਕੋਈ ਅੜਬਾ ਮੂਹਰੋਂ ਜਾਂ ਕੋਈ ਬੰਦਾ, ਇਹ ਤਾਂ ਬੰਦਾ ਬਿਲਕੁਲ ਹੀ ਇਮਾਨਦਾਰ ਤੇ ਮਤਲਬ ਹਰ ਕਿਸੇ ਨਾਲ ਮਿਲ ਵਰਤਣ ਵਾਲਾ ਬੰਦਾ ਸੀ ਔਰ ਜੋ ਕੁਝ ਹੋਇਆ ਸਾਨੂੰ ਹੀ ਪਤਾ ਜੀ ਹੁਣ ਸਾਡੇ ਮਨ ਤੇ ਕੀ ਬੀਤ ਰਿਹਾ।